ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਹੰਸਰਾਜ ਜੀ ਹੰਸ ਜੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਤੇ ਜੋ ਕੱਲ੍ਹ ਉਹਦੀ ਵੀਡੀਓ ਦੇਖੀ, ਜੋ ਸ਼ਬਦ ਵਰਤ ਰਿਹਾ ਆ, ਬਹੁਤ ਨਿੰਦਣਯੋਗ ਨੇ। ਹੰਸਰਾਜ ਜੀ, ਤੈਨੂੰ ਅਸੀਂ ਕਹਿਣਾ ਚਾਹੁੰਦੇ, ਤੈਨੂੰ ਦੱਸਣਾ ਚਾਹੁੰਦੇ ਆ, ਤੂੰ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਨਹੀਂ ਸੀਗਾ ਪਤਾ, ਤੂੰ ਉੱਥੋਂ ਜਿੱਤ ਗਿਆ ਦੋ ਹਜ਼ਾਰ ਨੌਂ ਦੇ ਵਿੱਚ। ਤੈਨੂੰ ਚੇਤਾ ਹੋਣਾ, ਤੂੰ ਪੰਜਾਬ ਦੇ ਵਿੱਚੋਂ ਜਲੰਧਰੋਂ ਚੋਣ ਲੜੀ ਸੀਗੀ ਤੇ ਲੋਕਾਂ ਨੇ ਤੈਨੂੰ ਤਾਸ਼ ਦੇ ਪੱਤਿਆਂ ਨੂੰ ਕਿੱਦਾਂ ਤੈਨੂੰ ਸਾਫ਼ ਕਰਕੇ ਤੋਰਿਆ, ਤੈਨੂੰ ਇਹ ਵੀ ਪਤਾ ਹੋਣਾ। ਤੂੰ ਕਹਿ ਰਿਹਾ ਸੀਗਾ ਕਿ ਰੰਗਰੇਟਾ ਦਲ ਵਾਲੇ ਜਿਹੜੇ ਸਾਡੇ ਧਰਤੀ ਨੂੰ ਅੱਗ ਲਾ ਦੇਣਗੇ। ਆਪਾਂ ਮਹਿਸਮਪੁਰ ਪਿੰਡ ਵਿੱਚ ਗਏ ਸੀ, ਮਹਿਤਪੁਰ ਏਰੀਏ ਦੇ ਵਿੱਚ, ਤੇ ਸ਼ਾਮ ਦਾ ਚਾਰ ਪੰਜ ਵਜੇ ਦਾ ਸਮਾਂ ਸੀਗਾ। ਉੱਥੇ ਤੈਨੂੰ ਘੇਰ ਲਿਆ ਸੀਗਾ ਵਾਲਮੀਕ ਭਾਈਚਾਰੇ ਦੇ ਲੋਕਾਂ ਨੇ, ਤੇ ਜਦੋਂ ਘੇਰ ਲਿਆ ਤੈਨੂੰ ਅਸੀਂ ਮਸੀਂ ਕੱਢ ਕੇ ਲਿਆਏ ਸੀਗੇ। ਉਦੋਂ ਅਸੀਂ ਵੀ ਰਾਜਨੀਤਿਕ ਪਾਰਟੀਆਂ ਦੇ ਨਾਲ ਹੀ ਹੁੰਦੇ ਸੀਗੇ, ਕਿਉਂਕਿ ਦੁਆਬੇ 'ਚ ਉਦੋਂ ਕੋਈ ਯੂਨੀਅਨ ਦਾ ਐਡਾ ਜ਼ੋਰ ਨਾ ਸੀ ਹੁੰਦਾ। ਤੇ ਉੱਥੇ ਉਹ ਤੈਨੂੰ ਸਵਾਲ ਕਰਦੇ ਸੀ ਲੋਕ, ਜਿਹਨਾਂ ਲੋਕਾਂ ਦੀ ਤੂੰ ਗੱਲ ਕਰ ਰਿਹਾ, ਮੇਰੇ ਨਾਲ ਦੇ ਜਾਂ ਫਲਾਨੇ ਨੇ, ਧਰਮ ਦੇ ਨਾਂ ਤੇ ਰਾਜਨੀਤੀ ਨਾ ਕਰੋ। ਤੇ ਤੈਨੂੰ ਉੱਥੋਂ ਸਵਾਲ ਕਰ ਰਿਹਾ ਸੀ, ਉਹ ਕਹਿੰਦੇ ਤੂੰ ਕਹਿ ਰਿਹਾ ਸੀ ਮੈਂ ਤੁਹਾਡਾ ਆ। ਉਹ ਤੈਨੂੰ ਪੁੱਛ ਰਹੇ, ਤੂੰ ਸਾਡੇ ਲਈ ਵਾਲਮੀਕ ਭਾਈਚਾਰੇ ਨੇ ਦੱਸ ਕੀ ਕੀਤਾ? ਤੂੰ ਸਾਡੇ ਲਈ ਕਿਤੇ ਇੱਕ ਸ਼ਬਦ ਹੀ ਬੋਲਿਆ? ਤੇ ਦੂਜੀਆਂ ਜਿਹੜੀਆਂ ਤੂੰ ਧਮਕੀਆਂ ਦੇ ਰਿਹਾ ਆ ਕਿ ਦੋ ਤਰੀਕ ਨੂੰ ਦੇਖਾਂਗੇ ਕੀ, ਤੂੰ ਜੋ ਵੀ ਕਰਨਾ ਤੇਰਾ ਦਿਲ ਚਾਹੂ ਕਰ ਲਈ, ਤੈਨੂੰ ਕਿਸੇ ਨੇ ਪੁੱਛਣਾ ਨਹੀਂਗਾ। ਪਿੱਛੇ ਦੋ ਹਜ਼ਾਰ ਨੌਂ 'ਚ ਵੀ ਹਾਰਿਆ ਤੇ ਹਾਰ ਹਾਰਨਾ ਤੇਰੀ ਜ਼ਮਾਨਤ ਜ਼ਬਤ ਹੋ ਜਾਣੀ, ਤਾਂ ਬਚਣਾ ਤੇਰੀ ਜ਼ਮਾਨਤ ਨਹੀਂ ਬਚਾਈ ਜਾਣੀ। ਤੈਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਆਪਣੀ ਸ਼ਬਦਾਵਲੀ ਨੂੰ ਥੋੜ੍ਹਾ ਜਿਹਾ ਕੰਟਰੋਲ ਕਰ। ਇਹ ਪੰਜਾਬ ਦੇ ਲੋਕ ਆ, ਜਿਹੜੀਆਂ ਤੈਨੂੰ ਚਾਰ ਪੈਣੀਆਂ ਤੈਨੂੰ ਉਹ ਵੀ ਨਹੀਂ ਪੈਣੀਆਂ। ਇਹ ਲੋਕ ਪਿਆਰ ਦੇ ਨਾਲ ਤਾਂ ਕੁਛ ਵੀ ਕੀਤਾ ਜਾ ਸਕਦਾ। ਜੇ ਤੂੰ ਇਸੇ ਤਰ੍ਹਾਂ ਦੀਆਂ ਧਮਕੀਆਂ ਦਊਂਗਾ ਤੇ ਤੈਨੂੰ ਲੋਕਾਂ ਨੇ ਘਰੋਂ ਨਿਕਲਣਾ ਮੁਸ਼ਕਲ ਕਰ ਦੇਣਾ। ਪੰਜਾਬ ਦੇ ਲੋਕ ਯੋਧੇ ਲੋਕ ਨੇ, ਜਿਹਨਾਂ ਲੋਕਾਂ ਨੇ ਮੋਹਰੇ ਹੋ ਕੇ ਤਿੰਨੇ ਕਾਲੇ ਕਾਨੂੰਨ ਰੱਦ ਕਰਾਏ ਨੇ, ਤੇ ਹੁਣ ਵੀ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਜੇ ਉਦੋਂ ਵੀ ਚਾਰ ਵੋਟਾਂ ਕਦੇ ਜਲੰਧਰ ਚੋਂ ਪਾਈਆਂ ਸੀ, ਲੋਕਾਂ ਨੇ ਪਾਈਆਂ ਸੀ, ਤੇ ਉਹ ਸਾਡੇ ਲੋਕਾਂ ਨੇ, ਕਿਸਾਨਾਂ ਤੇ ਮਜ਼ਦੂਰਾਂ ਲੋਕਾਂ ਨੇ ਪਾਈਆਂ ਸੀ, ਜਿਨ੍ਹਾਂ ਦੇ ਨਾਲ ਅੱਜ ਤੂੰ ਤੁਰਿਆ ਫਿਰਦਾ ਆ। ਇਹਨਾਂ ਨੇ ਤੈਨੂੰ ਮੂੰਹ ਨਹੀਂ ਕਿਸੇ ਲਾਉਣਾ, ਹਰ ਜਾਣਾ ਤੇਰੀ ਜ਼ਮਾਨਤ ਵੀ ਜ਼ਬਤ ਜ਼ਬਤ ਹੋ ਜਾਣੀ ਆ। ਇਸ ਕਰਕੇ ਜਿੱਥੇ ਵੀ ਤੂੰ ਜਾਊਂਗਾ ਉੱਥੇ ਤੇਰਾ ਇਕੱਲੇ ਦਾ ਨਹੀਂ, ਸਾਰੇ ਬੀਜੇਪੀ ਦਾ ਤੇਰਾਂ ਦੇ ਤੇਰਾਂ ਪੰਜਾਬ ਦੇ ਵਿੱਚ ਕੈਂਡੀਡੇਟ ਜਿਹੜੇ ਉਹਨਾਂ ਦਾ ਠੋਕ ਕੇ ਘਿਰਾਓ ਪੰਜਾਬ ਦਾ ਕਰੇ ਰਹੇ ਆ। ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਅਸੀਂ ਮੈਸੇਜ ਪਾਉਣਾ ਚਾਹੁੰਦੇ ਆ ਤੁਹਾਡੇ ਚੈਨਲਾਂ ਦੇ ਜ਼ਰੀਏ ਵੀ ਭਾਜਪਾ ਨੂੰ ਵੋਟ ਨਾ ਪਾਇਓ। ਇਹਨਾਂ ਨੂੰ ਐਤਕੀ ਜੇ ਐਤਕੀ ਜਿੱਤ ਗਏ ਤੇ ਮੁੜ ਕੇ ਲੋਕਤੰਤਰ ਦਾ ਘਾਣ ਹੋ ਜਾਊਗਾ। ਜੋ ਸਾਨੂੰ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਵੋਟ ਦਾ ਹੱਕ ਦਿੱਤਾ, ਉਹ ਸਾਡੇ ਹੱਕ ਖਤਮ ਹੋ ਜਾਣਗੇ। ਕਿਸਾਨ ਮਜ਼ਦੂਰ ਦਾ ਇੱਕ ਨੌ ਮਾਸ ਦਾ ਰਿਸ਼ਤਾ ਆ, ਅਸੀਂ ਉਹਨੂੰ ਬਰਕਰਾਰ ਰੱਖਣ ਦੇ ਲਈ ਅਸੀਂ ਇੱਕ ਮੁੱਠ ਆ ਤੇ ਇਹਨਾਂ ਲੋਕਾਂ ਨੂੰ, ਭਾਜਪਾ ਦੇ ਲੋਕਾਂ ਨੂੰ ਮੂੰਹ ਨਾ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।